ਸਾਥਿਓ ਸਤਿ ਸ਼੍ਰੀ ਅਕਾਲ ਨਮਸਕਾਰ ਸਾਥਿਓ ਮੇਰੇ ਪੰਜਾਬ ਵਾਸੀਓ ਪਿਛਲੇ ਕੁਝ ਦਿਨਾਂ ਤੋਂ ਜਿਵੇਂ ਕਿ ਆਪਾਂ ਦੇਖ ਹੀ ਰਿਹਾ ਆ ਕਿ ਮੀਂਹ ਬਹੁਤ ਜ਼ੋਰਾਂ ਤੇ ਪੈ ਰਹੇ ਨੇ ਲਗਾਤਾਰ ਪੈ ਰਹੇ ਨੇ ਔਰ ਸਿਰਫ ਪੰਜਾਬ ਦੇ ਵਿੱਚ ਹੀ ਨਹੀਂ ਪੰਜਾਬ ਦੇ ਨਾਲ ਲੱਗਦੇ ਪਹਾੜੀ ਇਲਾਕਿਆਂ ਦੇ ਵਿੱਚ ਵੀ ਕਾਫੀ ਬਾਰਸ਼ਾਂ ਨੇ ਜਿਹੜੀਆਂ ਕੁਝ ਦੇ ਕਈ ਦਿਨਾਂ ਤੋਂ ਪੈ ਰਹੀਆਂ ਨੇ ਮੌਨਸਨ ਬਹੁਤ ਜ਼ਿਆਦਾ ਹੋ ਰਿਹਾ ਹੈ ਜਿਸ ਦੀ ਵਜ੍ਹਾ ਕਰਕੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਵਾਲੇ ਹਾਲਾਤ ਨੇ ਜਿਹੜੇ ਉਹ ਬਣੇ ਪਏ ਨੇ ਸਪੈਸੀਫਿਕਲੀ ਜੇ ਆਪਾਂ ਗੱਲ ਕਰੀਏ ਤਨਤਾ ਅੰਮ੍ਰਿਤਸਰ ਤੇ ਅੱਗੇ ਹੁੰਦੇ ਹੋਏ ਜੋ ਫਿਰੋਜ਼ਪੁਰ ਫਾਜ਼ਲਕਾ ਉਹਦੀ ਸਾਈਡ ਹੈ ਜਿਹੜੀ ਯਾਨੀ ਕਿ ਸਤਨੁਜ ਔਰ ਬਿਆਸ ਦਾ ਮੇਨਲੀ ਏਰੀਆ ਔਰ ਕੁਛ ਜੋ ਕਗਰਦਾ ਏਰੀਆ ਉੱਥੇ ਵੀ ਹੜਾ ਵਰਗੇ ਹਾਲਾਤ ਨੇ ਜਿਹੜੇ ਉਬਨੇ ਪਏ ਨੇ ਵੈਸੇ ਤਾਂ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਸਿਵਲ ਪੁਲਿਸ ਡਿਸਟ੍ਰਿਕਟ ਅਡਮਿਨਿਸਟ੍ਰੇਸ਼ਨ ਵੱਲੋਂ ਸਾਰੇ ਕੁੱਖਤਾ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ ਪਰ ਮੈਂ ਇਹ ਮੰਨ ਕੇ ਚੱਲਦਾ ਕਿ ਇਹ ਸਿਰਫ ਔਰ ਸਿਰਫ ਸਰਕਾਰਾਂ ਦੀ ਹੀ ਜ਼ਿੰਮੇਵਾਰੀ ਨਹੀਂ ਹੁੰਦੀ ਇਹਦੇ ਨਾਲ ਨਾਲ ਆਪਣੀ ਸਾਰਿਆਂ ਦੀ ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰਸ ਵਲੰਟੀਅਰਸ ਲੀਡਰਸ ਆਪਣੀ ਸਾਰਿਆਂ ਦੀ ਵੀ ਓਨੀ ਹੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਜਿੰਨਾ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਪੈ ਰਹੀ ਹੈ ਉਹਨਾਂ ਇਲਾਕਿਆਂ ਦੇ ਵਿੱਚ ਆਪਾਂ ਆਪਦੀ ਨਿੱਜੀ ਔਰ ਆਪਦੀ ਸਮਾਜਿਕ ਜ਼ਿੰਮੇਵਾਰੀ ਸਮਝਦੇ ਹੋਏ ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਚਾਹੇ ਕੋ ਵੱਡਾ ਛੋਟਾ ਇਹਨਾਂ ਇਲਾਕਿਆਂ ਦੇ ਵਿੱਚ ਜਿੱਥੇ-ਜਿੱਥੇ ਵੀ ਇਹ ਸ਼ੰਕਾ ਬਣੀ ਹੋਈ ਹੈ ਹੜਾਂ ਦੀ ਜਾਂ ਆਲਰੇਡੀ ਮਾਰਕ ਪਈ ਹੋਈ ਹੈ ਉੱਥੇ ਜ਼ਰੂਰ ਗਰਾਉਂਡ ਦੇ ਉੱਪਰ ਪਹੁੰਚਣਾ ਔਰ ਜਿਸ ਤਰੀਕੇ ਨਾਲ ਵੀ ਉਹ ਮਦਦ ਕਰ ਸਕਦੇ ਨੇ ਹੜ ਪ੍ਰਭਾਵਿਤ ਇਲਾਕੇ ਦੇ ਵਿੱਚ ਲੋਕਾਂ ਨੂੰ ਬਚਾਉਣ ਦੇ ਲਈ ਉਹਨਾਂ ਦੇ ਘਰਾਂ ਪਰਿਵਾਰਾਂ ਨੂੰ ਬਚਾਉਣ ਦੇ ਲਈ ਉਹਨਾਂ ਦੇ ਡੰਗਰ ਪਸ਼ੂਰ ਨੂੰ ਬਚਾਉਣ ਦੇ ਲਈ ਸੋ ਤੁਸੀਂ میری ਸਾਰਿਆਂ ਤੁਹਾਨੂੰ ਅਪੀਲ ਹੈ ਬੇਨਤੀ ਹੈ ਕਿ ਆਪ ਇਹਨੂੰ ਆਪਣੀ ਨੈਤਿਕ ਔਰ ਸਮਾਜਿਕ ਜ਼ਿੰਮੇਵਾਰੀ ਸਮਝਦੇ ਹੋਏ ਸਾਰੇ ਸਾਥੀ ਆਪਾਂ ਉੱਥੇ ਪਹੁੰਚੀਏ ਤੇ ਜੋ ਵੀ ਜਿੰਨਾ ਵੀ ਮਦਦ ਕਰ ਸਕਦਾ ਹੈ ਉਹਨਾਂ ਇਲਾਕੇ ਦੇ ਵਿੱਚ ਪਸੀ ਹੋਏ ਲੋਕਾਂ ਦੀ ਉਹਨਾਂ ਦੀ ਮਦਦ ਆਪਾਂ ਸਹਿਦ ਦੇ ਆਧਾਰ ਦੇ ਉੱਪਰ ਕਈਏ ਸੋ ਇਹ ਮੈਂ ਆਪਣੀ ਸਾਰਿਆਂ ਨੂੰ ਕਹਿੰਦੀ ਸੀ ਬਹੁਤ ਬਹੁਤ ਧੰਨਵਾਦ ਜੈ ਹਿੰਦ ਇਨਕਲਾਬ ਜਿੰਦਾਬਾਦ ਸਾਥੀਓ ਸਤਿ ਸ਼੍ਰੀ ਅਕਾਲ ਨਮਸਕਾਰ ਸਾਥੀਓ ਮੇਰੇ ਪੰਜਾਬ ਵਾਸੀਓ ਪਿਛਲੇ ਕੁਝ ਦਿਨਾਂ ਤੋਂ ਜਿਵੇਂ ਕਿ ਆਪਾਂ ਦੇਖ ਹੀ ਰਹੇ ਆ ਕਿ ਮੀਂਹ ਬਹੁਤ ਜ਼ੋਰਾਂ ਤੇ ਪੈ ਰਹੇ ਨੇ ਲਗਾਤਾਰ ਪੈ ਰਹੇ ਨੇ ਔਰ ਸਿਰਫ ਪੰਜਾਬ ਦੇ ਵਿੱਚ ਹੀ ਨਹੀਂ ਪੰਜਾਬ ਦੇ ਨਾਲ ਲੱਗਦੇ ਪਹਾੜੀ ਇਲਾਕਿਆਂ ਦੇ ਵਿੱਚ ਵੀ ਕਾਫੀ ਬਾਰਿਸ਼ਾਂ ਨੇ ਜਿਹੜੀਆਂ ਪਿਛਲੇ ਕਈ ਦਿਨਾਂ ਤੋਂ ਪੈ ਰਹੀਆਂ ਨੇ ਮੌਨਸਨ ਬਹੁਤ ਜ਼ਿਆਦਾ ਹੋ ਰਿਹਾ ਹੈ ਇਸ ਦੀ وجہ ਕਰਕੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਵਾਲੇ ਹਾਲਾਤ ਜਿਹੜੇ ਉਹ ਬਣੇ ਪਏ ਨੇ ਸਪੈਸੀਫਿਕਲੀ ਜੇ ਆਪਾਂ ਗੱਲ ਕਰੀਏ ਤਾਂ ਤਰਨਤਾਰ ਅੰਮ੍ਰਿਤਸਰ ਦੇ ਅੱਗੋਂ ਹੁੰਦੇ ਹੋਏ ਜੋ ਫਿਰੋਜ਼ਪੁਰ ਫਾਜ਼ਲਕਾ ਉਹਦੀ ਸਾਈਡ ਹੈ ਜਿਹੜੀ ਯਾਨੀ ਕਿ ਸਤਨੁਜ ਔਰ ਬਿਆਸ ਦਾ ਮੇਨਲੀ ਏਰੀਆ ਔਰ ਕੁਝ ਜੋਕਾ ਗਰਦਾ ਏਰੀਆ ਉੱਥੇ ਵੀ ਹੜ੍ਹਾਂ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਪਏ ਨੇ ਵੈਸੇ ਤਾਂ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ सिविल पुलिस डिस्ट्रिक्ट एडमिनिस्ट्रेशन ਵੱਲੋਂ ਸਾਰੇ ਕੁੱਖਤਾ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ ਪਰ ਮੈਂ ਇਹ ਮੰਨ ਕੇ ਚੱਲਦਾ ਕਿ ਇਹ ਸਿਰਫ ਔਰ ਸਿਰਫ ਸਰਕਾਰਾਂ ਦੀ ਹੀ ਜ਼ਿੰਮੇਵਾਰੀ ਨਹੀਂ ਹੁੰਦੀ ਇਹਦੇ ਨਾਲ ਨਾਲ ਆਪਣੇ ਸਾਰਿਆਂ ਦੀ ਖਾਸ ਕਰਕੇ ਆਵਾਜ਼ ਦੇ ਪਾਰਟੀ ਦੇ ਜਿਹੜੇ ਵਰਕਰਸ ਵਲੰਟੀਅਰਸ ਲੀਡਰਸ ਆਪਣੇ ਸਾਰਿਆਂ ਦੀ ਵੀ ਉਨੀ ਹੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਜਿੰਨਾ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਪੈ ਰਹੀ ਹੈ ਉਹਨਾਂ ਇਲਾਕਿਆਂ ਦੇ ਵਿੱਚ ਆਪਾਂ ਆਪਦੀ ਨਿੱਜੀ ਔਰ ਆਪਦੀ ਸਮਾਜਿਕ ਜ਼ਿੰਮੇਵਾਰੀ ਸਮਝਦੇ ਹੋਏ ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਆ ਚਾਹੇ ਕੋ ਵੱਡਾ ਛੋਟਾ ਇਹਨਾਂ ਇਲਾਕਿਆਂ ਦੇ ਵਿੱਚ ਜਿੱਥੇ-ਜਿੱਥੇ ਵੀ ਇਹ ਸ਼ੰਕਾ ਬਣੀ ਹੋਈ ਹੈ ਫੜਾਂ ਦੀ ਜਾਂ ਆਲਰੇਡੀ ਮਾਰਕ ਪਈ ਹੋਈ ਹੈ ਉੱਥੇ ਜ਼ਰੂਰ ਗਰਾਊਂਡ ਦੇ ਉੱਪਰ ਪਹੁੰਚਣਾ ਔਰ ਜਿਸ ਤਰੀਕੇ ਨਾਲ ਵੀ ਉਹ ਮਦਦ ਕਰ ਸਕਦੇ ਨੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਲੋਕਾਂ ਨੂੰ ਬਚਾਉਣ ਦੇ ਲਈ ਉਹਨਾਂ ਦੇ ਘਰਾਂ ਪਰਿਵਾਰਾਂ ਨੂੰ ਬਚਾਉਣ ਦੇ ਲਈ ਉਹਨਾਂ ਦੇ ਡੰਗਰ ਪਸ਼ੂਰ ਨੂੰ ਬਚਾਉਣ ਦੇ ਲਈ ਸੋ ਤੁਸੀਂ میری ਸਾਰਿਆਂ ਤੁਹਾਨੂੰ ਅਪੀਲ ਹੈ ਬੇਨਤੀ ਹੈ ਕਿ ਆਪ ਇਹਨੂੰ ਆਪਦੀ ਨੈਤਿਕ ਅਤੇ ਸਮਾਜਿਕ ਜ਼ਿੰਮੇਵਾਰੀ ਸਮਝ ਹੋਏ ਸਾਰੇ ਸਾਥੀ ਆਪਾਂ ਉੱਥੇ ਪਹੁੰਚੀਏ ਤੇ ਜੋ ਵੀ ਜਿੰਨਾ ਵੀ ਮਦਦ ਕਰ ਸਕਦਾ ਹੈ ਉਹਨਾਂ ਇਲਾਕੇ ਦੇ ਵਿੱਚ ਫਸੇ ਹੋਏ ਲੋਕਾਂ ਦੀ ਉਹਨਾਂ ਦੀ ਮਦਦ ਆਪਾਂ ਪੈਦੇ ਆਧਾਰ ਦੇ ਉੱਪਰ ਕਰੀਏ ਸੋ ਇਹ ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਦੀ ਸੀ ਬਹੁਤ ਬਹੁਤ ਧੰਨਵਾਦ ਜੈ ਹਿੰਦ ਇਨਕਲਾਬ ਜ਼ਿੰਦਾਬਾਦ ਸਾਥੀਓ ਸਤਿ ਸ਼੍ਰੀ ਅਕਾਲ ਨਮਸਕਾਰ ਸਾਥੀਓ ਮੇਰੇ ਪੰਜਾਬ ਵਾਸੀਓ ਪਿਛਲੇ ਕੁਝ ਦਿਨਾਂ ਤੋਂ ਜਿਵੇਂ ਕਿ ਆਪਾਂ ਦੇਖ ਹੀ ਰਹੇ ਆ ਕਿ ਮੀਂਹ ਬਹੁਤ ਜ਼ੋਰਾਂ ਤੇ ਪੈ ਰਹੇ ਨੇ ਲਗਾਤਾਰ ਪੈ ਰਹੇ ਨੇ ਔਰ ਸਿਰਫ ਪੰਜਾਬ ਦੇ ਵਿੱਚ ਹੀ ਨਹੀਂ ਪੰਜਾਬ ਦੇ ਨਾਲ ਲੱਗਦੇ ਪਹਾੜੀ ਇਲਾਕਿਆਂ ਦੇ ਵਿੱਚ ਵੀ ਕਾਫੀ بارشਾਂ ਨੇ ਜਿਹੜੀਆਂ ਉਹ ਪਿਛਲੇ ਕਈ ਦਿਨਾਂ ਤੋਂ ਦੁਪਹਿਰਿਆਂ ਨੂੰ ਮੌਨਸਨ ਬਹੁਤ ਜ਼ਿਆਦਾ ਹੋ ਰਿਹਾ ਹੈ ਜਿਸ ਦੀ ਵਜ੍ਹਾ ਕਰਕੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਵਾਲੇ ਹਾਲਾਤ ਨੇ ਜਿਹੜੇ ਉਹ ਬਣੇ ਪਏ ਨੇ ਸਪੈਸੀਫਿਕਲੀ ਜੇ ਆਪਾਂ ਗੱਲ ਕਰੀਏ ਤਾਂ ਤਰਨਤਾਰਨ ਅੰਮ੍ਰਿਤਸਰ ਦੇ ਅੱਗੇ ਹੁੰਦੇ ਹੋਏ ਜੋ ਫਿਰੋਜ਼ਪੁਰ ਫਾਜ਼ਿਲਕਾ ਉਹਦੀ ਸਾਈਡ ਹੈ ਜਿਹੜੀ ਯਾਨੀ ਕਿ ਸਤਨুজ ਔਰ ਬਿਆਸ ਦਾ ਮੇਨਲੀ ਏਰੀਆ ਔਰ ਕੁਝ ਲੋਕਾ ਘਰ ਦਾ ਏਰੀਆ ਉੱਥੇ ਵੀ ਹੜਾ ਵਰਗੇ ਹਾਲਾਤ ਨੇ ਜਿਹੜੇ ਉਹ ਬਣੇ ਪਏ ਨੇ ਵੈਸੇ ਤਾਂ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਸਿਵਲ ਪੁਲਿਸ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸਾਰੇ ਕੁੱਖਤਾ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ ਪਰ ਮੈਂ ਇਹ ਮੰਨ ਕੇ ਚੱਲਦਾ ਕਿ ਇਹ ਸਿਰਫ ਔਰ ਸਿਰਫ ਸਰਕਾਰਾਂ ਦੀ ਹੀ ਜ਼ਿੰਮੇਵਾਰੀ ਨਹੀਂ ਹੁੰਦੀ ਇਹਦੇ ਨਾਲ ਨਾਲ ਆਪਣੇ ਸਾਰਿਆਂ ਦੀ ਖਾਸ ਕਰਕੇ ਆਵਾਜ਼ ਦੇ ਪਾਰਟੀ ਦੇ ਜਿਹੜੇ ਵਰਕਰਸ ਵੋਲੰਟੀਅਰਸ ਲੀਡਰਸ ਆਪਣੇ ਸਾਰਿਆਂ ਦੀ ਵੀ ਉਨੀ ਹੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਜਿੰਨਾ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਪੈ ਰਹੀ ਹੈ ਉਹਨਾਂ ਇਲਾਕਿਆਂ ਦੇ ਵਿੱਚ ਆਪਾਂ ਆਪਦੀ ਨਿੱਜੀ ਔਰ ਆਪਦੀ ਸਮਾਜਿਕ ਜ਼ਿੰਮੇਵਾਰੀ ਸਮਝਦੇ ਹੋਏ ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਚਾਹੇ ਕੋ ਵੱਡਾ ਛੋਟਾ ਇਹਨਾਂ ਇਲਾਕਿਆਂ ਦੇ ਵਿੱਚ ਜਿੱਥੇ-ਜਿੱਥੇ ਵੀ ਇਹ ਸ਼ੰਕਾ ਬਣੀ ਹੋਈ ਹੈ ਫੜਾਂ ਦੀ ਜਾਂ ਆਲਰੇਡੀ ਮਾਰ ਪਈ ਹੋਈ ਹੈ ਉੱਥੇ ਜ਼ਰੂਰ ਗਰਾਊਂਡ ਦੇ ਉੱਪਰ ਪਹੁੰਚਣਾ ਔਰ ਜਿਸ ਤਰੀਕੇ ਨਾਲ ਵੀ ਉਹ ਮਦਦ ਕਰ ਸਕਦੇ ਨੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਲੋਕਾਂ ਨੂੰ ਬਚਾਉਣ ਦੇ ਲਈ ਉਹਨਾਂ ਦੇ ਘਰਾਂ ਪਰਿਵਾਰਾਂ ਨੂੰ ਬਚਾਉਣ ਦੇ ਲਈ ਉਹਨਾਂ ਦੇ ਡੰਗਰ ਪਸ਼ੂਰ ਨੂੰ ਬਚਾਉਣ ਦੇ ਲਈ ਸੋ ਤੁਸੀਂ میری ਸਾਰੇ ਤੁਹਾਨੂੰ ਅਪੀਲ ਹੈ ਬੇਨਤੀ ਹੈ ਕਿ ਆਪ ਇਹਨੂੰ ਆਪਦੀ ਨੈਤਿਕ ਔਰ ਸਮਾਜਿਕ ਜ਼ਿੰਮੇਵਾਰੀ ਸਮਝਦੇ ਹੋਏ ਸਾਰੇ ਸਾਥੀ ਆਪਾਂ ਉੱਥੇ ਪਹੁੰਚੀਏ ਤੇ ਜੋ ਵੀ ਜਿੰਨਾ ਵੀ ਮਦਦ ਕਰ ਸਕਦਾ ਹੈ ਉਹਨਾਂ ਇਲਾਕੇ ਦੇ ਵਿੱਚ ਫਸੇ ਹੋਏ ਲੋਕਾਂ ਦੀ ਉਹਨਾਂ ਦੀ ਮਦਦ ਆਪਾਂ ਫੈਦ ਦੇ ਆਧਾਰ ਦੇ ਉੱਪਰ ਕਰੀਏ ਸੋ ਇਹ ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਦੀ ਸੀ ਬਹੁਤ ਬਹੁਤ ਧੰਨਵਾਦ ਜੈਹਿੰਦ ਇਨਕਲਾਬ ਜਿੰਦਾਬਾਦ ਸਾਥੀਓ ਸਤਿ ਸ਼੍ਰੀ ਅਕਾਲ ਨਮਸਕਾਰ ਸਾਥੀਓ ਮੇਰੇ ਪੰਜਾਬ ਵਾਸੀਓ ਪਿਛਲੇ ਕੁਝ ਦਿਨਾਂ ਤੋਂ ਜਿਵੇਂ ਕਿ ਆਪਾਂ ਦੇਖ ਹੀ ਰਹੇ ਆ ਕਿ ਮੀਂਹ ਬਹੁਤ ਜ਼ੋਰਾਂ ਤੇ ਪੈ ਰਹੇ ਨੇ ਲਗਾਤਾਰ ਪੈ ਰਹੇ ਨੇ ਔਰ ਸਿਰਫ ਪੰਜਾਬ ਦੇ ਵਿੱਚ ਹੀ ਨਹੀਂ ਪੰਜਾਬ ਦੇ ਨਾਲ ਲੱਗਦੇ ਪਹਾੜੀ ਇਲਾਕਿਆਂ ਦੇ ਵਿੱਚ ਵੀ ਕਾਫੀ ਬਾਰਿਸ਼ਾਂ ਨੇ ਜਿਹੜੀਆਂ ਉਹ ਪਿਛਲੇ ਕਈ ਦਿਨਾਂ ਤੋਂ ਪੈ ਰਹੀਆਂ ਨੇ ਮੌਨਸੂਨ ਬਹੁਤ ਜ਼ਿਆਦਾ ਹੋ ਰਿਹਾ ਹੈ ਜਿਸ ਦੀ ਵਜ੍ਹਾ ਕਰਕੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਵਾਲੇ ਹਾਲਾਤ ਨੇ ਜਿਹੜੇ ਉਹ ਬਣੇ ਪਏ ਨੇ ਸਪੈਸੀਫਿਕਲੀ ਜੇ ਆਪਾਂ ਗੱਲ ਕਰੀਏ ਤਾਂ ਤਰਨਤਾਰ ਅੰਮ੍ਰਿਤਸਰ ਦੇ ਅੱਗੇ ਹੁੰਦੇ ਹੋਏ ਜੋ ਫਿਰੋਜ਼ਪੁਰ ਫਾਜ਼ਲਕਾ ਉਹਦੀ ਸਾਈਡ ਹੈ ਜਿਹੜੀ ਯਾਨੀ ਕਿ ਸਤਨੁਜ ਔਰ ਬਿਆਸ ਦਾ ਮੇਨਲੀ ਏਰੀਆ ਔਰ ਕੁਛ ਜੋ ਕਗਰਦਾ ਏਰੀਆ ਉੱਥੇ ਵੀ ਹੜਾਂ ਵਰਗੇ ਹਾਲਾਤ ਨੇ ਜਿਹੜੇ ਹੋ ਬਣੇ ਪਏ ਨੇ ਵੈਸੇ ਤਾਂ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਸਿਵਲ ਪੁਲਿਸ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸਾਰੇ ਕੁੱਖਤਾ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ ਪਰ ਮੈਂ ਇਹ ਮੰਨ ਕੇ ਚੱਲਦਾ ਕਿ ਇਹ ਸਿਰਫ ਔਰ ਸਿਰਫ ਸਰਕਾਰਾਂ ਦੀ ਹੀ ਜ਼ਿੰਮੇਵਾਰੀ ਨੀ ਹੁੰਦੀ ਇਹਦੇ ਨਾਲ ਨਾਲ ਆਪਣੀ ਸਾਰਿਆਂ ਦੀ ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰਸ ਵਲੰਟੀਅਰਸ ਲੀਡਰਸ ਆਪਣੀ ਸਾਰਿਆਂ ਦੀ ਵੀ ਉਨੀ ਹੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਜਿੰਨਾ ਇਲਾਕਿਆਂ ਦੇ ਵਿੱਚ ਪਾਣੀ ਦੀ ਮਾਰ ਪੈ ਰਹੀ ਹੈ ਉਹਨਾਂ ਇਲਾਕਿਆਂ ਦੇ ਵਿੱਚ ਆਪਾਂ ਆਪਦੀ ਨਿੱਜੀ ਔਰ ਆਪਦੀ ਸਮਾਜਿਕ ਜ਼ਿੰਮੇਵਾਰੀ ਸਮਝਦੇ ਹੋਏ ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ چاہے ਕੋ ਵੱਡਾ ਛੋਟਾ ਇਹਨਾਂ ਇਲਾਕਿਆਂ ਦੇ ਵਿੱਚ ਜਿੱਥੇ-ਜਿੱਥੇ ਵੀ ਇਹ ਸ਼ੰਕਾ ਬਣੀ ਹੋਈ ਹੈ ਖੜਾਂ ਦੀ ਜਾਂ ਆਲਰੇਡੀ ਮਾਰ ਪਈ ਹੋਈ ਹੈ ਉੱਥੇ ਜ਼ਰੂਰ ਗਰਾਊਂਡ ਦੇ ਉੱਪਰ ਪਹੁੰਚਣਾ ਔਰ ਜਿਸ ਤਰੀਕੇ ਨਾਲ ਵੀ ਉਹ ਮਦਦ ਕਰ ਸਕਦੇ ਨੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਲੋਕਾਂ ਨੂੰ ਬਚਾਉਣ ਦੇ ਲਈ ਉਹਨਾਂ ਦੇ ਘਰਾਂ ਪਰਿਵਾਰਾਂ ਨੂੰ ਬਚਾਉਣ ਦੇ ਲਈ ਉਹਨਾਂ ਦੇ ਡੰਗਰ ਪਸ਼ੂਰ ਨੂੰ ਬਚਾਉਣ ਦੇ ਲਈ ਸੋ ਤੁਸੀਂ میری ਸਾਰਿਆਂ ਤੁਹਾਨੂੰ ਅਪੀਲ ਹੈ ਬੇਨਤੀ ਹੈ ਕਿ ਆਪ ਇਹਨੂੰ ਆਪਣੀ ਨੈਤਿਕ ਔਰ ਸਮਾਜਿਕ ਜ਼ਿੰਮੇਵਾਰੀ ਸਮਝਦੇ ਹੋਏ ਸਾਰੇ ਸਾਥੀ ਆਪਾਂ ਉੱਥੇ ਪਹੁੰਚੀਏ ਤੇ ਜੋ ਵੀ ਜਿੰਨਾ ਵੀ ਮਦਦ ਕਰ ਸਕਦਾ ਹੈ ਉਹਨਾਂ ਇਲਾਕੇ ਦੇ ਵਿੱਚ ਫਸੇ ਹੋਏ ਲੋਕਾਂ ਦੀ ਉਹਨਾਂ ਦੀ ਮਦਦ ਆਪਾਂ ਫੈਸਲੇ ਦੇ ਆਧਾਰ ਦੇ ਉੱਪਰ ਕਹੀਏ ਸੋ ਇਹ ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਦੀ ਸੀ ਬਹੁਤ ਬਹੁਤ ਧੰਨਵਾਦ ਜੈ ਹਿੰਦ ਇਨਕਲਾਬ ਜਿੰਦਾਬਾਦ